ਪਹਿਲਾਂ ਤਾਂ ਮੈਂ ਪਮਾਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਕੋਲੇ ਆਹ ਜਿਹੜਾ ਸਕੰਜਾ ਅਸੀਂ ਬਣਿਆ ਤਣਿਆ ਲੈ ਕੇ ਆਂਦਾ ਵਾ। ਤੇ ਮੁੱਲਾਪੁਰ ਦੇ ਕੋਲੇ ਭਰਾਵਾਂ ਦਾ ਪਿੰਡ ਆ, ਤੇ ਬਹੁਤ ਬਹੁਤ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਭਰਾਵਾਂ ਦਾ। ਤੇ ਭਰਾ ਪਿਛਲੀ ਵਾਰੀ ਸ੍ਰੀ ਹਜ਼ੂਰ ਸਾਹਿਬ ਗਏ ਸੀਗੇ ਨਾਂਦੇੜ ਯਾਤਰਾ ਤੇ, ਆਹ ਜਿਹੜਾ ਜੁਗਾੜ ਇਹਨਾਂ ਨੇ ਲਾ ਕੇ ਲੈ ਕੇ ਗਏ ਸੀਗੇ। ਤੇ ਸਾਡੀ ਵੀ ਹੈਗੀ ਦੂਜੀ ਯਾਤਰਾ ਪਿੰਡ ਇੰਦਗੜ੍ਹ ਜ਼ਿਲ੍ਹੇ ਮੋਗੇ ਤੋਂ। ਤੇ ਸਪਰਿੰਗਾਂ ਦਾ ਫਾਇਦਾ ਕੀ ਆ ਵੀ ਆਜੋ ਦਿਖਾਉਂਦੇ ਆ ਤੁਹਾਨੂੰ, ਗੱਲਬਾਤ ਨਾਲ ਦੀ ਨਾਲ ਕਰਦੇ ਆ। ਸਪਰਿੰਗਾਂ ਦਾ ਜਿਹੜਾ ਫਾਇਦਾ ਹੈਗਾ ਵਾ, ਜਿਵੇਂ ਉਹ ਆਪਾਂ ਸਿੰਪਲ ਟਰਾਲੀ ਲੈ ਕੇ ਜਾਂਦੇ ਆ ਵੀ ਉਹਦੇ ਵਿੱਚ ਉੱਖਲੀ ਆਪਾਂ ਨੂੰ ਥੋੜ੍ਹੀ ਜ਼ਿਆਦਾ ਪੈਂਦੀ ਆ। ਤੇ ਆਹ ਜਿਹੜਾ ਸਪਰਿੰਗ ਵਾਲਾ ਜੁਗਾੜਮੈਂਟ ਆਪਾਂ ਬਾਈਆਂ ਦੇ ਕੋਲੋਂ ਲੈ ਕੇ ਆਂਦਾ ਵਾ, ਇਹਦੇ ਵਿੱਚ ਉੱਖਲੀ ਬਹੁਤ ਘੱਟ ਪੈਂਦੀ, ਐਂ ਲੱਗੂਗਾ ਜਿਵੇਂ ਗੱਡੀ ਦੇ ਵਿੱਚ ਹੀ ਬੈਠੇ ਹੁੰਦੇ ਆ, ਜਿਵੇਂ ਗੱਡੀ ਦੇ ਵਿੱਚ ਉੱਖਲੀ ਬਹੁਤ ਘੱਟ ਪੈਂਦੀ ਆ। ਤੇ ਵੇਖਦੇ ਹਾਂ ਅਸੀਂ, ਸਾਡੀ ਤਿਆਰੀਆਂ ਚੱਲ ਰਹੀਆਂ ਵਾ ਤੇ ਟਰਾਲੀ ਤਕਰੀਬਨ ਤਿਆਰ ਹੋ ਚੁੱਕੀ ਆ। ਬਾਕੀ ਜਿਹੜੀ ਫੁੱਲ ਵੀਡੀਓ ਆ ਕੱਲ੍ਹ ਨੂੰ ਅਪਲੋਡ ਕਰਾਂਗੇ। ਤੇ ਅਸੀਂ ਜਾ ਰਹੇ ਹਾਂ ਯਾਤਰਾ ਤੇ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਆਹ ਤੁਸੀਂ ਵੇਖ ਸਕਦੇ ਆ ਜੁਗਾੜਮੈਂਟ ਜਿਹੜਾ ਸਪਰਿੰਗ ਵਾਲਾ ਹੈਗਾ ਵਾ।